ਮਿਲ ਗਿਆ? ਚਾਬੀ ਇੱਕ ਹੋ ਗਈ 17, ਠੀਕ ਹੈ।
ਦੇਖੋ ਬਾਈ, ਸਕੰਜਾ ਬਣਾਇਆ ਆਪਾਂ ਨੇ ਚੈਂਬਰ ਤਾਰਨ ਲਈ। ਕੱਲਾ ਬੰਦਾ ਵੀ ਤਾਰ ਸਕਦਾ ਚੈਂਬਰ। ਪਹਿਲਾਂ ਚਾਰ ਚਾਰ ਬੰਦੇ, ਪੰਜ ਪੰਜ ਬੰਦਿਆਂ ਨਾਲ ਉਤਰਦਾ ਹੁੰਦਾ ਸੀ। ਦਿਖਾਣਾ ਤੁਹਾਨੂੰ ਮੈਂ। ਆਹ ਦੇਖੋ ਜੀ, ਇਹ ਬਣਵਾਇਆ ਸਕੰਜਾ ਜੀ।
ਇੱਧਰੋਂ ਕਰਨਾ।
ਹੁਣ ਗੁਟਕੇ ਖੋਲਾਂਗੇ ਜੀ, ਉਹ ਤੋਂ ਬਾਅਦ ਗੁਟਕਿਆਂ ਨੂੰ ਗਲੀਸ ਕਰਾਂਗੇ, ਦਿਖਾਣਾ ਤੁਹਾਨੂੰ।
ਚੈੱਕ ਨਾ ਪੜਨਾ ਪਹਿਲਾਂ ਕੰਡੇ।
ਦੇਖੋ ਜੀ ਫੋਰਮੈਨ ਸਾਹਿਬ ਆਪਣੇ।
ਦੋ ਟਿੰਬਰੀਆਂ ਪਾ ਦਿੰਦੇ ਆ।
ਆਹ ਦੇਖੋ ਜੀ, ਗੁਟਕੇ ਖੋਲ ਰਹੇ ਅਸੀਂ ਜੀ।
ਐਂ ਠੀਕ ਹੈ ਹਨਾ।
ਓਕੇ ਆ, ਓਕੇ ਆ।
ਜਾਂ ਚਾਬੀ ਫੜ। ਨਾ ਚਾਬੀ ਦੀ ਲੋੜ ਨਹੀਂ, ਚਾਬੀ ਦੇ ਆਹ ਮੈਂ ਕੱਢ ਦਿਆ ਕਰਨਾ। ਚਾਬੀ ਜੇ ਲੋੜ ਪੈਗੀ ਉਧਰ ਲਾ ਲਈ। ਘੁੰਮ ਰਿਹਾ ਉਰੇ।
ਪੰਜ ਗੁਟਕੇ ਆਨੇ ਜੀ, ਪੰਜ ਉਹ ਅੱਗੇ ਨੇ ਜੀ।
ਆਹ ਵਿਚਕਾਰੀ। ਲੈ ਬਸ ਆ ਜੂਗਾ।
ਦੇਖੋ ਜੀ, ਐਂ ਕੱਢਣੇ ਪੈਂਦੇ ਨੇ ਬਾਈ। ਦੇਖੋ ਇਹ
ਬਸ ਮਾੜਾ ਜਿਹਾ ਕਿਵੇਂ।
ਬਸ ਐਂ ਹਲਿਆ ਕੇ ਖੜ ਜਾ। ਨਾ ਨਾ ਬਸ
ਇੱਕ ਮਿੰਟ।
ਦੇਖ ਕੇ, ਦੇਖ ਕੇ ਬਾਈ
ਖੜ ਜਾ, ਜਿਆਦਾ ਫਿਰ ਵਜਨ ਆ ਜੂਗਾ ਤੇਰੇ ਤੇ।
ਕੋਈ ਨਾ ਕੋਈ ਨਾ,
ਮਾੜਾ ਜਿਹਾ ਕੱਲੇ ਬੰਦੇ ਨੂੰ ਵੀ ਨਹੀਂ ਉਹ ਕਰਦਾ। ਧਰ ਲੈ ਇੱਕ ਵਾਰੀ ਭੇਜ ਕੇ ਵੀ ਲਿਆਣ ਦੇ
ਚੱਕ ਕੇ ਧਰ ਸਕਦੇ ਹਾਂ।
ਕਰ ਸਕਦੇ ਹੋ ਜੀ।
ਹਾਂ ਜੀ।
ਐਂ ਦਿਮਾਗ ਲਾਉਣਾ ਪੈਂਦਾ ਬਾਈ ਕਈ ਵਾਰ ਕੱਢਣ ਲਈ।
ਦਿਮਾਗ ਆ ਪਾਟਾ ਕੱਢ ਲਾ ਮੈਂ ਪਾਟਾ ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ।
ਉਧਰ ਆਪਣੇ ਨਿੰਮਾ ਫੋਰਮੈਨ ਜੀ ਮਿਹਨਤ ਕਰਦੇ ਹੋਏ। ਦੇਖੋ ਜੀ,
ਜਗਦੇਵ ਹੱਥ
ਲਓ ਜੀ, ਉਹ ਤਾਂ ਜਿਵੇਂ ਉੱਪਰ ਵਗ ਗਿਆ। ਐਂ ਕੱਲਾ ਕੱਲਾ ਨਾਲ ਲਿਕੜੂਗਾ ਬਾਈ, ਫਿਰ ਲਿਕੜਨਗੇ ਗੁਟਕੇ ਇਹ।
ਐ ਨਰਮ ਹੋ ਜੂਗਾ। ਪੌੜੀ ਲੈ ਲਾ ਸਾਲੇ ਦੀ।
ਹੌਲੀ ਹੌਲੀ ਟੁੱਟ ਜੂਗਾ ਲੱਕੜ ਹੈ।
ਅੱਛਾ,
ਮੈਂ ਤਾਂ ਸੰਡੇ ਇਹ
ਦੇਖੋ ਬਾਈ, ਇੱਕ ਬਦਲ ਤਾਂ ਆਪਾਂ ਨੇ ਬਸ ਪੁੱਠਾ ਕਰਕੇ ਬਦਲਣਾ। ਆਈਏ ਹੌਲੀ ਹੌਲੀ ਚਾਰੇ ਹੋਰ ਬਦਲ ਦਾਂਗੇ। ਦੱਸੋ ਜੀ ਕੁਛ।
ਹੁਣ ਬਸ ਗੁੜਕਿਆਂ ਦਾ ਕੰਮ ਸ਼ੁਰੂ ਹੈ ਜੀ ਸਾਡਾ। ਉਦੋਂ ਬਾਅਦ ਮੈਂ ਅਸੀਂ ਨੇ ਥ੍ਰੈਸ਼ਰ ਵੀ ਪਾਉਣਾ।
ਠੀਕ ਆ ਜੀ ਫੋਰਮੈਨ ਜੀ,
ਕੱਲ ਕਲੱਚ ਪਲੇਟ ਪਾਈ ਤੀ। ਅੱਗੇ ਮਾੜਾ ਮੋਟਾ ਕਟਰ ਦਾ ਕੰਮ ਵੀ ਹੋਇਆ, ਉਹ ਵੀ ਕਰਾਂਗੇ।
ਅੱਜ ਰੈਡੀ ਹੈ ਮਸ਼ੀਨ।
ਠੀਕ ਆ ਜੀ।
ਹਾਂ ਜੀ, ਬਾਕੀ ਬੈਟਰੀਆਂ, ਲਾਈਟਾਂ ਵਗੈਰਾ ਸਾਰਾ ਕੰਪਲੀਟ, ਡੈਕ ਸ਼ੈਕ ਉਹ ਵੀ ਜ਼ਰੂਰੀ ਹੈ ਸਾਨੂੰ, ਦਿਲ ਨਹੀਂ ਲੱਗਦਾ।
ਥ੍ਰੈਸ਼ਰ ਬਾਈ ਆਪਾਂ ਨੇ ਕੱਢਿਆ ਹੁਣ ਕਣਕ ਵਾਲਾ, ਦੇਖੋ, ਤੇ ਆਪਣਾ ਜੀਰੀ ਵਾਲਾ ਚੇਂਜ ਕਰਾਂਗੇ, ਉਹ ਖੜਿਆ। ਮੀਂਹ ਫੇਰ ਆ ਗਿਆ ਬਾਈ, ਦੇਖੋ।
ਹੁਣ ਇਹ ਆਦਲਾ ਬਦਲੀ ਵੀ ਨਹੀਂ ਕਰਨੀ ਐਂ ਜੀ ਬਸ।
ਉਹ ਆਪਣੀ ਰਾਣੀ ਸੁੰਦਰਾ ਖੜੀ ਆ, ਇਹ ਆਪਣਾ ਹੋਮਲੈਂਡ ਆ।